ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ।
ਕਿਆ ਪੜੀਐ ਕਿਆ ਗੁਣੀਐ। ਹੁਣ ਕਹਿੰਦੇ ਹੁਣ ਪੜ੍ਹਨ ਨੂੰ ਕੀ ਰਹਿ ਗਿਆ ਸਾਡਾ? ਜਦ ਇੱਥੇ ਪਹੁੰਚ ਗਿਆ ਕਬੀਰ ਕਹਿੰਦਾ ਹੁਣ ਪੜ੍ਹਨ ਵਾਲੀ ਚੀਜ਼ ਰਹਿ ਕੀ ਗਈ? ਕਿਹੜਾ ਗ੍ਰੰਥ ਪੜ੍ਹੀਏ ਹੁਣ? ਗੁਣ ਕੋਈ ਵੀ ਨਹੀਂ ਰਿਹਾ। ਕੀ ਗੁਣ ਉਹਨਾਂ ਚੋਂ ਗੁਣ ਹਾਸਲ ਕਰੀਏ? ਆਯੁਰਵੈਦਿਕ ਦਾ ਗੁਣ ਹਾਸਲ ਕਰੀਏ? ਸੰਸਾਰੀ ਟੈਕਨੀਕ ਆ ਰਿਹਾ ਤਾਂ। ਕਿਆ ਗੁਣੀਐ ਕਿਆ ਵੇਦ ਪੁਰਾਣਾ ਦਾ ਸੁਣ ਕੇ ਕੀ ਫਾਇਦਾ?
ਵੇਦ ਪੁਰਾਣਾ ਸੁਣੀਐ।
ਪੁਰਾਣਾ ਦਾ ਗਿਆਨ। ਵੇਦ ਪਹਿਲਾਂ ਲੱਗਿਆ, ਪੁਰਾਣ ਬਾਅਦ ਲੱਗਿਆ। ਇਹਦਾ ਮਤਲਬ ਵੇਦ ਦਾ ਮਤਲਬ ਉਹ ਵੇਦ ਨਹੀਂ ਹੈ। ਵੇਦ ਜਿੱਥੇ ਪੁਰਾਣ ਲੱਗਦਾ ਨਾਲ, ਪੁਰਾਣ ਦਾ ਗਿਆਨ ਉਹਦਾ। ਇੱਥੇ ਵੇਦ ਦਾ ਅਰਥ ਗਿਆਨ। ਕਿਆ ਵੇਦ ਪੁਰਾਣ, ਪੁਰਾਣਾਂ ਦਾ ਗਿਆਨ ਸੁਣਨ ਦਾ ਕੀ ਫਾਇਦਾ ਹੈ? ਕੀ ਲੈਣਾ ਉਹ ਤੋਂ ਹੁਣ? ਉਹਦੀ ਨਹੀਂ ਲੋੜ ਰਹੀ, ਸਾਖੀਆਂ ਸੁਣਨ ਦੀ ਲੋੜ ਨਹੀਂ ਰਹੀ। ਜਿਹਨੂੰ ਗੁਰਬਾਣੀ ਦੀ ਸਮਝ ਆ ਗਈ, ਸਾਖੀਆਂ ਦਾ ਕੋਈ ਮਹੱਤਵ ਨਹੀਂ ਉਹਦੇ ਵਾਸਤੇ। ਭਾਈ ਗੁਰਦਾਸ ਦੀਆਂ ਵਾਰਾਂ ਦਾ ਕੋਈ ਮਹੱਤਵ ਨਹੀਂ ਉਹਦੇ ਵਾਸਤੇ। ਸਭ ਦੇ ਵਿੱਚ ਉਲਟ ਗੱਲਾਂ ਨੇ ਸਭ ਲਿਖੀ ਹੋਈਆਂ। ਸਭ ਦੇ ਵਿੱਚ ਮਨਮੱਤ ਹੈ। ਸਾਰੀਆਂ ਗੁਰਮਤਿ ਤੋਂ ਦੂਰ ਕਰਦੀਆਂ ਉਸ ਸਟੈਂਡਰਡ ਦੀ ਗੱਲ। ਇਹ ਤਾਂ ਉਹ ਤਾਂ ਗੁਰਮਤਿ ਨਾਲ ਸਗੋਂ ਜੋੜ ਨਹੀਂ ਦਿੰਦੀਆਂ। ਉਹ ਤਾਂ ਕੱਚੀਆਂ ਗੱਲਾਂ ਨੇ ਸਾਰੀਆਂ। ਇਤਿਹਾਸ ਸਾਰਾ ਕੱਚਾ ਹੈ। ਇਤਿਹਾਸ ਹੈ ਉਹਨੇ ਲਿਖਿਆ। ਗੁਰਦਾਸ ਦੀਆਂ ਵਾਰਾਂ 'ਚ ਵੀ ਇਤਿਹਾਸ ਹੈ ਜ਼ਿਆਦਾ। ਬਾਬਾ ਉੱਥੇ ਨੂੰ ਚੱਲਿਆ, ਬਾਬਾ ਉੱਥੇ ਨੂੰ ਚੱਲਿਆ। ਕਿਸੇ ਗੁਰੂ ਨੇ ਵੀ ਜ਼ਿਕਰ ਕੀਤਾ, ਗੁਰੂ ਅਮਰਦਾਸ ਨੇ ਜ਼ਿਕਰ ਕੀਤਾ, ਬਾਬਾ ਉੱਥੇ ਨੂੰ ਚੱਲਿਆ। ਉਹਨਾਂ ਨੇ ਕਿਉਂ ਨਹੀਂ ਕੀਤਾ, ਉਹਨੇ ਕਿਉਂ ਕੀਤਾ? ਇਹ ਤੋਂ ਪਤਾ ਲੱਗਾ ਕਿਸੇ ਪੰਡਤ ਦੀਆਂ ਲਿਖੀ ਹੋਈਆਂ ਵਾਰਾਂ ਨੇ ਉਹ, ਜਾਂ ਕਿਸੇ ਭੱਟ ਦੀਆਂ ਲਿਖੀ ਹੋਈਆਂ ਨੇ। ਭੱਟ ਪੰਡਤ ਦੇ ਹੁੰਦੇ ਨੇ, ਉਹ ਲਿਖੀਆਂ ਹੋਈਆਂ ਕਿਸੇ ਪੰਡਤ ਦੀਆਂ ਵਾਰਾਂ ਨੇ। ਭਾਈ ਗੁਰਦਾਸ ਦਾ ਨਾਂ ਵਰਤ ਲਿਆ। ਹਾਂਜੀ।
ਪੜੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ।
ਆ ਪੁਰਾਣ ਪੜ੍ਹ ਲਓ, ਗ੍ਰੰਥ ਪੜ੍ਹ ਲਓ, ਪੜ੍ਹੇ ਸੁਣੇ ਤੇ ਕੀ ਹੋ ਗਿਆ ਭਲਾ? ਜਿਹੜੇ ਰੋਜ਼ ਪੜ੍ਹਦੇ ਨੇ ਗੁਰਦੁਆਰੇ, ਜਿਹੜੇ ਰੋਜ਼ ਸੁਣਦੇ ਨੇ, ਕਿਸੇ ਨੂੰ ਮਿਲਿਆ ਸਹਿਜ ਅਵਸਥਾ ਹੋਈ ਹੈ ਕਿਸੇ ਨੂੰ? ਕੀ ਫਾਇਦਾ ਹੋਇਆ ਫਿਰ ਪੜ੍ਹਨ ਦਾ? ਹੋ ਕੀ ਰਿਹਾ ਪੜ੍ਹੇ ਸੁਣੇ ਤੇ? ਕਥਾ ਕੀਰਤਨ ਰੋਜ਼ ਹੋ ਰਿਹਾ। 1925 ਤੇ ਤਾਂ ਹੋ ਹੀ ਰਿਹਾ। 80-85 ਸਾਲ ਤਾਂ ਹੋਏ ਗਏ। ਕਿਹਨੂੰ ਸਹਿਜ ਮਿਲਿਆ? ਦੱਸਣ ਤਾਂ ਸਹੀ। ਸੁਣਾਉਣ ਵਾਲੇ ਨੂੰ ਮਿਲਿਆ ਕਿ ਕਿਸੇ ਸੁਣਨ ਵਾਲੇ ਨੂੰ ਮਿਲਿਆ? ਜਾਂ ਰਿਜ਼ਲਟ ਹੀ ਕੋਈ ਨਹੀਂ ਹੈ ਇਹਦਾ। ਕਿਉਂ ਨਹੀਂ ਫਿਰ ਰਿਜ਼ਲਟ ਹੈ ਕਿਉਂ ਨਹੀਂ? ਇਹਦਾ ਮਤਲਬ ਕੁਝ ਨਾ, ਸਭ ਕੁਝ ਇਹ ਗਲਤ ਹੈ। ਕੁਝ ਨਾ ਕੁਝ ਗਲਤ ਨਹੀਂ, ਸਭ ਕੁਝ ਇਹ ਗਲਤ ਹੈ। ਕੁਝ ਨਾ ਕੁਝ ਗਲਤ ਹੁੰਦਾ, ਉਹਦਾ ਇਲਾਜ ਹੋ ਜਾਂਦਾ। ਜਾਂ ਸਭ ਕੁਝ ਗਲਤ ਹੁੰਦਾ, ਉਹਦਾ ਇਲਾਜ ਕੋਈ ਨਹੀਂ। ਸਭ ਕੁਝ ਇਹ ਉਲਟਾ ਹੈ। ਮਾਇਆ ਦੀ ਪ੍ਰਧਾਨਗੀ ਆ ਗਈ। ਤੇ ਮਾਇਆ ਆ ਗਈ, ਮਾਇਆ ਦੀ ਵਡਿਆਈ ਆ ਗਈ, ਸਭ ਕੁਝ ਉਲਟ ਹੋ ਗਿਆ।
ਜੋਗੀ ਚੰਗੇ ਤੇ ਤੋਂ ਮਾਇਆ ਨਹੀਂ ਵੜਨ ਦਿੱਤੀ ਉਹਨਾਂ ਨੇ। ਜੋਗੀਆਂ ਨੇ ਐਸੇ ਕਰਕੇ ਗੱਲ ਕੀਤੀ ਗੁਰੂ ਨਾਨਕ ਨੇ, ਕਮ ਸੇ ਕਮ ਮਾਇਆ ਤੋਂ ਇੱਥੇ ਤਾਂ ਗਰਕ ਹੋ ਗਿਆ ਬੇੜਾ ਇਹਨਾਂ ਦਾ ਤਾਂ। ਮਾਇਆ ਹੀ ਮਾਇਆ ਦੀ ਔਰ ਕੁਝ ਨਹੀਂ ਹੈ ਨਹੀਂ। ਉਹ ਤੋਂ ਕਹਾਂ ਨਿਕਲ ਗਏ ਰਾਜ। ਰਾਜ ਵਿਸ਼ਨੂੰ ਦਾ ਹਿੱਸੇ ਚ ਆਉਂਦਾ, ਜੋਗੀਆਂ ਦੇ ਹਿੱਸੇ 'ਚ ਨਹੀਂ ਆਉਂਦਾ। ਗੁਰੂ ਨਾਨਕ ਜੋਗੀਆਂ ਨਾਲ ਚਰਚਾ ਕਰਦਾ, ਧਾਰਮਿਕ ਮੰਨਦਾ, ਇਹ ਵਿਸ਼ਨੂੰ ਨੂੰ ਮੰਨਣ ਲੱਗ ਗਏ। ਵਿਸ਼ਨੂੰ ਬਣਨ ਨੂੰ ਫਿਰਦੇ ਨੇ। ਵਿਸ਼ਨੂੰ ਦਾ ਨਾਲ ਪੰਡਤ ਜੁੜਿਆ ਹੋਇਆ, ਵਿਦਵਾਨ ਨਾਲ ਜੋੜ ਲਏ, ਆਪ ਰਾਜ ਨੂੰ ਪੈ ਗਿਆ। ਤਾਂ ਧਰਮ ਦਾ ਇਹ ਬਿਲਕੁਲ ਹੀ ਉਲਟ ਗੇਰ ਲੱਗ ਗਿਆ ਸਾਰਾ ਹੀ। ਗੇਰੇ ਉਲਟ ਹੈ। ਵਿਸ਼ਨੂੰ ਨੂੰ ਤਾਂ ਮੰਨਿਆ ਹੀ ਨਹੀਂ ਹੋਇਆ ਗੁਰਬਾਣੀ ਦੇ ਉੱਤੇ। ਸਮੇਂ ਸਮੇਂ ਦੇ ਰਾਜੇ ਨੇ ਉਹ ਤਾਂ ਹੋਏ।
ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ।
ਬਾਰੰਬਾਰਾ, ਬਾਰੰਬਾਰ,
ਬਾਰੰਬਾਰਾ।
ਬਾਰ ਬਾਰ ਕੀ ਸੋਚਦਾ? ਹਰ ਦਾ ਨਾਮ ਕਿਉਂ ਨਹੀਂ ਜਪਦਾ? ਤੇ ਹਰ ਹਰ ਤਾਂ ਲੋਕ ਕਰਦੇ ਹੀ ਸੀ, ਹਰ ਹਰ ਕਰਦੇ ਸੀ, ਨਹੀਂ ਹਰ ਦਾ ਨਾਮ ਜਪਣਾ ਉਹਨੂੰ ਮੰਨਿਆ ਹੋਇਆ। ਹਰ ਕਾ ਨਾਮ ਨ ਜਪਸ ਗਵਾਰਾ। ਹਰ ਕੀ ਹੈ, ਇਹਦਾ ਗਿਆਨ ਨਹੀਂ ਲੈ ਰਿਹਾ ਤੂੰ, ਹਰ ਦੀ ਖੋਜ ਨਹੀਂ ਕਰ ਰਿਹਾ, ਹਰ ਕੀ ਹੁੰਦਾ। ਹਰ ਦੀ ਖੋਜ ਬੰਦ ਕਰ ਦਿੱਤੀ। ਕਹਿੰਦਾ ਪੱਥਰ ਦੀ ਮੂਰਤੀ ਨੂੰ ਹਰ ਮੰਨ ਲਿਆ ਯਾਰ, ਇਹ ਜੋ ਦਰਸ਼ਨ ਦੇਊਗਾ। ਖੋਜ ਲੈ ਮੂਰਤੀ ਨੂੰ, ਖੋਜ ਕੇ ਦੇਖੋ ਜੇ ਹਰ ਹੈਗਾ। ਦੇਖ ਲੈ ਭੰਨ ਤੋੜ ਕਰਕੇ, ਟੈਸਟ ਕਰਕੇ ਵੀ ਇਹ 'ਚ ਹਰ ਹੈਗਾ ਜਾਂ ਹੈ ਉਹਦੀ ਉੱਥੇ ਨਿਕਲੂਗੀ। ਤੂੰ ਕਿਵੇਂ ਮੰਨ ਲਿਆ ਵੀ ਪੱਥਰ 'ਚ ਹਰ ਹੈ? ਗਵਾਰ ਹੈ ਤੂੰ, ਪਸ਼ੂ। ਹਰ ਕਾ ਗਿਆਨ ਨਹੀਂ ਤੂੰ ਲੈ ਰਿਹਾ ਕਿ ਜਿੱਥੇ ਹਰ ਤੈਨੂੰ ਦੱਸਿਆ ਉੱਥੇ ਹਰ ਹੈ, ਕਿ ਉਹ ਹਰ ਹੈ। ਕਿਆ ਸੋਚੇ ਬਾਰੰਬਾਰ, ਬਾਰ-ਬਾਰ ਕੀ ਸੋਚਦਾ ਵੀ ਹਰ ਦਰਸ਼ਨ ਦਊਗਾ? ਆਪਣੇ ਨਾਲ ਹੱਡ ਬੀਤੀ ਹੋਈ ਹੋਈ ਹੈ ਨਾ, ਆਪ ਵੀ ਇਹੀ ਕੁਝ ਕਰਦਾ ਸੀ ਨਾ ਕਬੀਰ।
ਅੰਧਿਆਰੇ ਦੀਪਕ ਚਾਹੀਐ, ਇੱਕ ਬਸਤ ਅਗੋਚਰ ਲਹੀਐ।
ਕਹਿੰਦਾ ਹਨੇਰੇ ਦੇ ਵਿੱਚ ਦੀਪਕ ਚਾਹੀਦਾ, ਜੇ ਹਨੇਰਾ ਹੋਵੇ ਦੀਪਕ ਦੀ ਲੋੜ ਹੈ। ਸਾਨੂੰ ਅਗਿਆਨਤਾ ਹੈ ਸਾਡੇ ਅੰਦਰ ਹਰ ਵਾਰੇ, ਤਾਂ ਗਿਆਨ ਚਾਹੀਦਾ ਹਰ ਦਾ। ਜਿਵੇਂ ਹਨੇਰੇ ਦੇ ਵਿੱਚ ਦੀਵੇ ਦੀ ਲੋੜ ਹੈ, ਉੱਥੇ ਚਾਨਣ ਹੋਊਗਾ ਤਾਂ ਸਮਝ ਉੱਥੇ ਪਤਾ ਲੱਗੂ ਕੀ ਪਿਆ ਕੀ ਨਹੀਂ ਪਿਆ, ਤਾਂ ਉੱਥੇ ਜਾ ਕੇ ਵੜਾਂਗੇ। ਜੇ ਹਰ ਵਾਰੇ ਸਾਨੂੰ ਅਗਿਆਨਤਾ ਹੈਗੀ ਨਹੀਂ ਹਰ ਵਾਰੇ, ਤਾਂ ਹਰ ਦਾ ਗਿਆਨ ਲੈ ਲੈਣਾ ਚਾਹੀਦਾ, ਹਰ ਦਾ ਹੀ ਗਿਆਨ ਲੈਣਾ ਚਾਹੀਦਾ। ਤੇ ਹਰ ਦਾ ਗਿਆਨ ਲੈਣ ਨੂੰ ਜਪਣਾ ਕਹਿੰਦੇ ਨੇ।
ਜਿਵੇਂ ਹਨੇਰੇ ਦੀਪਕ ਚਾਹੀਦਾ, ਐਵੇਂ ਹਰ ਦਾ ਸਾਨੂੰ ਗਿਆਨ ਚਾਹੀਦਾ ਸਾਡੇ ਅੰਦਰ। ਹਰ ਦੀ ਸਮਝ ਆ ਚੁੱਕੀ ਹੈ, ਹਰ ਤਾਂ ਹੈਗਾ ਅੰਦਰ, ਗਿਆ ਚਾਨਣ ਹੈ ਨਹੀਂ ਸਾਡੇ ਅੰਦਰ, ਹਰ ਅੰਦਰ ਹੀ ਹੈ। ਹਾਂਜੀ।
ਬਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ।
ਜੇ ਅਗੋਚਰ ਵਸਤ ਮਿਲ ਜਵੇ, ਹਰ ਦਾ ਗਿਆਨ ਮਿਲ ਜਵੇ। ਅਗੋਚਰ ਵਸਤ ਤਾਂ ਕਹਿੰਦੇ ਨੇ, ਸੰਸਾਰ 'ਚ ਗਿਆਨ ਨਹੀਂ ਹੁੰਦਾ ਇਹ। ਇਹ ਬੁੱਧੀ ਦੇ ਤੋਂ ਪਰੇ ਹੈ, ਜਿਹੜਾ ਬੁੱਧੀ ਤੋਂ ਪਰੇ ਅਗੋਚਰ। ਸੰਸਾਰੀ ਬੁੱਧੀ ਦੇ ਅੰਡਰ ਗਿਆਨ ਨਹੀਂ ਹੈ, ਸੰਸਾਰੀ ਬੁੱਧੀ ਤੋਂ ਪਰੇ ਦਾ ਗਿਆਨ ਅਗੋਚਰ ਹੈ। ਅਗੋਚਰ ਕਬੂ ਨਾ ਪਾਰ ਉਤਾਰ ਚਰਾਵਤ। ਇਹ ਸੰਸਾਰ ਤੋਂ ਪਰੇ ਜਾ ਕੇ ਚਰਿਆ ਜਾ ਸਕਦਾ ਹੈ। ਸੰਸਾਰ ਤੋਂ ਉੱਪਰ ਉੱਠ ਕੇ, ਮਾਇਆ ਤੋਂ ਉੱਪਰ ਉੱਠ ਕੇ ਇਹਦਾ ਸੇਵਨ ਕੀਤਾ ਜਾ ਸਕਦਾ, ਚਰਿਆ ਜਾ ਸਕਦਾ। ਕਬੂ ਨਾ ਪਾਰ ਉਤਾਰ ਚਰਾਵਤ, ਚਾਰਿਆ ਨਹੀਂ ਚਰਾਵਤ। ਇਹ ਖਾਧਾ ਜਾ ਸਕਦਾ ਸੰਸਾਰ ਤੋਂ, ਸਰੀਰ ਤੋਂ ਉੱਤੇ ਉੱਠ ਕੇ। ਇਹਦੀ ਖੁਰਾਕ ਸੰਸਾਰ ਨਾਲ ਜੁੜੀ ਹੋਈ ਨਹੀਂ, ਸੰਸਾਰ ਦੇ ਸਰੀਰ ਨਾਲ ਜੁੜ ਕੇ ਇਹਨੂੰ ਨਹੀਂ ਖਾਧਾ ਜਾ ਸਕਦਾ, ਚਰਿਆ ਜਾ ਸਕਦਾ। ਸਰੀਰ ਤੋਂ ਅਲੱਗ ਹੋ ਕੇ ਇਹਨੂੰ ਚਰਿਆ ਜਾ ਸਕਦਾ। ਜੇ ਇਹ ਪਦਾਰਥ ਲੈਣਾ ਹੈ ਤਾਂ ਕਬੀਰ ਕੀ ਕਹਿੰਦਾ? ਕਬੀਰ ਇਹ ਕਹਿ ਰਿਹਾ ਵੀ ਜਿਹੜਾ ਸਰੀਰ ਹੈ, ਇਹਦੇ ਰਹਿੰਦੇ ਇਹ ਚੀਜ਼ ਨਹੀਂ ਮਿਲਦੀ। ਸਰੀਰ ਦੇ ਨਾਲ ਜੁੜ ਕੇ ਇਹ ਗਿਆਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਦ ਮਾਂ ਬਾਪ ਕਹਿੰਦੇ ਨੇ ਸਰੀਰ ਦੇ ਮੰਨ ਲੈਣੇ ਨੇ, ਜਾਂ ਅੱਖਾਂ ਕਹਿਣੀਆਂ ਸਰੀਰ ਦੇ ਮੰਨ ਲੈਣੀਆਂ ਨੇ, ਦੇਖਣਾ ਕਹਿਣਾ ਸਰੀਰ ਨਾਲ ਦੇਖਣ ਦੀ ਗੱਲ ਕਰ ਲੈਣੀ ਹੈ। ਰਾਮ ਰਤਨ ਤਬ ਪਾਈਏ ਜੋ ਪਹਿਲੇ ਤਜੇ ਸਰੀਰ। ਇਹ ਸਰੀਰ ਨੂੰ ਭੁੱਲ ਜਾ, ਪਹਿਲਾਂ ਛੱਡ ਦੇ, ਫੇਰ ਇਹ ਅਗੋਚਰ ਵਸਤੂ ਮਿਲੂਗੀ। ਰਾਮ ਰਤਨ ਤਬ ਪਾਈਏ ਜੋ ਪਹਿਲੇ ਤਜੇ ਸਰੀਰ ਨੂੰ ਤਜ ਦੇਵੇ ਪਹਿਲਾਂ, ਸਰੀਰ ਤੇ ਅਲੱਗ ਹੋ। ਇਸ ਕਰਕੇ ਅਗੋਚਰ ਤਾਂ ਹੈ ਨਾ, ਸਰੀਰ ਤੋਂ ਛੱਡ ਕੇ ਬਾਅਦ ਚ ਮਿਲਦਾ ਹੈ। ਸਰੀਰ ਸਾਰਾ ਤਿਆਗ ਕੇ ਬਾਅਦ ਚ ਮਿਲਦਾ ਹੈ। ਉਹ ਸਰੀਰ ਇਹ ਤਿਆਗਿਆ ਸੀ ਉਹਨਾਂ ਦਾ, ਜਾਂ ਤਲਵਾਰ ਕੱਢ ਕੇ ਕਿਹਾ ਸੀ ਵੀ ਸਿਰ ਦੇ ਦੋ। ਸਰੀਰ ਇਹ ਮੰਗਿਆ ਸੀ ਔਰ ਹੋਰ ਤਲਵਾਰ ਨਾਲ ਕੀ ਮੰਗੀ ਹੈ? ਬਾਕੀ ਬੋਲਣ ਦਾ ਜੀਵਨ ਦੀ ਫਿਰ ਉਹ ਸਮਝ ਗਏ ਗੱਲ। ਹਾਂਜੀ।
ਬਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ।
ਜਦੋਂ ਗਿਆਨ ਮਿਲ ਗਿਆ, ਅਗੋਚਰ ਵਸਤ ਮਿਲ ਗਈ, ਆਤਮ ਗਿਆਨ ਮਿਲ ਗਿਆ, ਗੁਰਬਾਣੀ ਦੀ ਸੋਝੀ ਮਿਲ ਗਈ, ਬਸ ਅੰਦਰ ਚਾਨਣ ਹੋ ਗਿਆ, ਘਟ ਦੀਪਕ ਰਿਹਾ ਸਮਾਈ। ਗੁਰਬਾਣੀ ਦੀ ਸੋਝੀ ਨਾਲ ਚਾਨਣ ਹੋਣਾ। ਗੁਰਬਾਣੀ ਹੈਗੀ ਹੈ, ਸੋਝੀ ਨਹੀਂ ਸਾਨੂੰ ਹੈ। ਕੀ ਕਹਿੰਦੀ ਹੈ ਨਹੀਂ ਪਤਾ ਹੈਗਾ।
ਗੁਰਬਾਣੀ ਤਾਂ ਸਾਡੇ ਕੋਲ ਹੈ, ਪਰ ਇਹ ਕੀ ਕਹਿੰਦੀ ਹੈ, ਕੀ ਸਮਝਾਉਂਦੀ ਹੈ, ਇਹਦਾ ਨਹੀਂ ਸਾਨੂੰ ਪਤਾ। ਜਦੋਂ ਇਹਦੀ ਸਮਝ ਆ ਗਈ, ਚਾਨਣ ਹੋ ਜੂ।
ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ।
ਜਦ ਕਹਿੰਦੇ ਅੰਦਰ ਚਾਨਣ ਹੋ ਗਿਆ, ਫਿਰ ਜਾਣ ਲਿਆ ਅੰਦਰ ਹੀ ਸੀ ਹਰ ਤਾਂ, ਹਰ ਤਾਂ ਅੰਦਰ ਹੀ ਸੀ। ਕਹੋ ਕਬੀਰ ਅਬ ਜਾਣਿਆ, ਮੇਰੇ ਅੰਦਰ ਚਾਨਣ ਹੋ ਗਿਆ, ਮੈਂ ਤਾਂ ਜਾਣ ਲਿਆ। ਜਿਹਦੇ ਅੰਦਰ ਚਾਨਣ ਹੋ ਗਿਆ, ਉਹਨੇ ਜਾਣ ਲਿਆ। ਅਬ ਜਾਣਿਆ, ਜੋ ਜਾਣਿਆ ਸੋ ਮਨ ਮੰਨਿਆ। ਹੁਣ ਮੇਰਾ ਮਨ ਮੰਨ ਗਿਆ ਵੀ ਹਰ ਆਹ ਆ ਨਹੀਂ ਹੈ, ਹਰ ਆ ਹੈ, ਆ ਨਹੀਂ ਹੈ। ਕਬੀਰ ਦਾ ਹਰ ਉਹਦੇ ਅੰਦਰ ਹੈ, ਸੰਸਾਰ ਦਾ ਹਰ ਉਹ ਮੂਰਤੀ ਹੈ। ਸੰਸਾਰ ਦਾ ਹਰ ਜਿਹੜਾ ਮੂਰਤੀ ਹੈ, ਮੂਰਤੀ ਦੇ ਵਿੱਚ ਹਰ ਹੁੰਦਾ ਨਹੀਂ। ਪਾਹਨ ਮੈਂ ਪਰਮੇਸ਼ਰ ਨਹੀਂ। ਹੁਣ ਵਿਦਵਾਨ ਕਹਿੰਦੇ ਜਰੇ ਜਰੇ ਚ ਹੁੰਦਾ। ਜੇ ਜਰੇ ਜਰੇ ਚ ਫਿਰ ਮਾਇਆ ਚ ਲਿਪਤ ਹੈ, ਲਿਪਤ ਹੈ ਫਿਰ ਤਾਂ ਮਾਇਆ ਦੇ ਵਿੱਚ ਲਿਪਤ ਕਿੱਥੇ ਰਹਿ ਗਿਆ? ਅਸਲ 'ਚ ਧਰਮ ਬਾਰੇ ਬਿਲਕੁਲ ਰਤਾ ਮਾਸਾ ਵੀ ਗਿਆਨ ਨਹੀਂ ਹੈ ਵਿਦਵਾਨਾਂ ਨੂੰ। ਬਹੁਤ ਥੋੜੇ ਤੋਂ ਥੋੜਾ ਗਿਆਨ ਵੀ ਨਹੀਂ ਹੈ। ਜਿਹੜੇ ਮੰਨਦੇ ਨੇ ਕਿ ਜਰੇ ਜਰੇ ਚ ਹੈ, ਉਹਨਾਂ ਦਾ ਬਿਲਕੁਲ ਹੀ ਗਿਆਨ ਹੈ ਨਹੀਂ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਮਾਇਆ ਤੋਂ ਮਾਇਆ ਚ ਲਿਪਤ ਹੈ ਨਹੀਂ, ਦੂਏ ਪਾਸੇ ਕਹਿੰਦੇ ਜਰੇ ਜਰੇ ਚ। ਉਹ ਗੁਰਬਾਣੀ ਤਾਂ ਕਹਿੰਦੀ ਹੈ ਪਾਹਨ ਮੇ ਪਰਮੇਸ਼ਰ ਨਹੀਂ, ਜਲ ਹੈ ਉਹਦੇ ਚ ਪਰਮੇਸ਼ਰ ਕਿੱਥੇ ਹੁੰਦਾ? ਤੁਸੀਂ ਕਹਿੰਦੇ ਜਰੇ ਜਰੇ ਚ। ਸਿੱਖ ਵਿਦਵਾਨ ਕਹੀ, ਉਹ ਦੁਨੀਆ ਦਾ ਕਹੇ ਸਿੱਖ ਵਿਦਵਾਨ ਮੰਨਦੇ ਨੇ। ਜਿਹੜੇ ਸਿੱਖ ਵਿਦਵਾਨ ਮੰਨਦੇ ਨੇ ਉਹ ਮਹਾਮੂਰਖ ਨੇ। ਮਹਾਮੂਰਖ ਵਿਦਵਾਨ ਹੁੰਦੇ ਨੇ, ਮੂਰਖ ਮੂਰਖ ਤਾਂ ਵਿਦਵਾਨ ਹੁੰਦੇ ਨੇ ਸਾਰੇ ਹੀ। ਪੰਡਤ ਮੂਰਖ ਹੈ, ਮਹਾਮੂਰਖ ਨਹੀਂ ਕਿਹਾ ਪੰਡਤ ਨੂੰ। ਪੰਡਤ ਨੂੰ ਮੂਰਖ ਹੈ ਕਿਹਾ ਹੈ ਗੁਰਬਾਣੀ ਚ, ਪਰ ਇਹ ਸਾਡੇ ਸਿੱਖ ਮਹਾਮੂਰਖ ਨੇ, ਕਿਉਂ ਸਾਡੇ ਕੋਲ ਗੁਰਬਾਣੀ ਦਾ ਗਿਆਨ ਹੈ। ਇਹ ਮਹਾਮੂਰਖ ਨੇ ਉਲਟੇ, ਉਹ ਉਹਨਾਂ ਦਾ ਵੀ ਗਾਹਾਂ ਲੰਘੇ ਪੰਡਤਾਂ ਨੂੰ ਵੀ ਜਰੇ ਜਰੇ ਜਲ। ਪਤਾ ਨਹੀਂ ਕਿਹਦੀ ਗੱਲ ਸੁਣ ਲਈ, ਕਿਹੜੇ ਧਰਮ ਦੀਆਂ ਕਿਤਾਬਾਂ, ਲੋਕ ਹੋਰ ਧਰਮ ਪੜ੍ਹੀ ਜਾਂਦੇ ਨੇ ਨਾ, ਉਹਨਾਂ ਦਾ ਅਸਰ ਹੋ ਗਿਆ। ਉਹ ਮਨੁੱਖਾਂ ਦੇ ਲਿਖੇ ਨੇ, ਮਨੁੱਖ ਦੀ ਲਿਖੀ ਗੱਲ ਮਨੁੱਖ ਨੂੰ ਸਮਝ ਆ ਜਾਂਦੀ ਹੈ ਛੇਤੀ। ਉਹਨਾਂ ਦੀ ਇਹਨਾਂ ਨੂੰ ਸਮਝ ਆ ਗਈ, ਮਨੁੱਖ ਦੇ ਲਿਖੇ ਧਰਮ ਨੇ। ਇਹ ਮਨੁੱਖ ਦਾ ਲਿਖਿਆ ਹੋਇਆ ਹੈ ਨਹੀਂ, ਲਿਖਿਆ ਤਾਂ ਆਦਮੀ ਨਹੀਂ ਹੈ, ਪਰ ਆਦਮੀ ਉਦੋਂ ਮਨੁੱਖ ਨਹੀਂ ਹੈਗਾ, ਉਹ ਸਰੀਰ ਦੇਹਧਾਰੀ ਨਹੀਂ ਹੈ। ਉਹ ਬੁਲਾਇਆ ਕਿਸੇ ਨੇ, ਬੋਲਿਆ ਉਹ ਹੈ। ਉਹਨਾਂ ਦੇ ਸਮਝ ਆ ਕੇ ਆਇਆ ਨਹੀਂ। ਹਾਂਜੀ।
ਮਨ ਮਾਨੇ ਲੋਗ ਨ ਪਤੀਜੇ, ਨਾ ਪਤੀਜੇ ਤੋ ਕਿਆ ਕੀਜੇ।
ਕਹਿੰਦੇ ਜਦੋਂ ਕਿਸੇ ਦਾ ਮਨ ਮੰਨ ਜਾਂਦਾ ਨਾ, ਲੋਕਾਂ ਨੂੰ ਨਹੀਂ ਸਮਝ ਆਉਂਦੀ ਇਸ ਗੱਲ ਦੀ, ਮੇਰਾ ਮਨ ਮੰਨ ਗਿਆ, ਦਰਸ਼ਨ ਹੋ ਗਿਆ। ਲੋਕ ਨਾ ਪਤੀਜੇ, ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ ਮੇਰੇ ਇਸ ਗੱਲ ਤੇ।
ਵੀ ਹਾਂ ਕਬੀਰ ਨੇ ਪਾ ਲਿਆ ਜਾਂ ਕਬੀਰ ਨੂੰ ਸਮਝ ਆ ਗਈ। ਲੋਕ ਨਾ ਪਤੀਜਣ। ਕਹਿੰਦਾ ਨਾ ਪਤੀਜੈ ਤਉ ਕਿਆ ਕੀਜੈ, ਕਹਿੰਦਾ ਫਿਰ ਮੈਂ ਕੀ ਲੈਣਾ ਜੇ ਨਹੀਂ ਲੋਕਾਂ ਨੂੰ ਵਿਸ਼ਵਾਸ ਹੋਊ। ਇਸ ਗੱਲ ਤੇ ਵਿਸ਼ਵਾਸ ਲੋਕਾਂ ਨੂੰ ਕਰਾ ਕੇ ਮੈਂ ਲੈਣਾ ਕੀ ਹੈ? ਮੈਂ ਇਹਨਾਂ ਤੋਂ ਕੋਈ ਸਰੋਪਾ ਲੈਣਾ, ਇਹਨਾਂ ਤੋਂ ਕੋਈ ਵਡਿਆਈ ਲੈਣੀ ਹੈ? ਨਾ ਪਤੀਜੈ ਤਉ ਕਿਆ ਕੀਜੈ, ਮੇਰਾ ਕੀ ਟੰਗ ਤੋੜ ਦੇਣਗੇ ਲੋਕ, ਮੇਰਾ ਕੀ ਨੁਕਸਾਨ ਕਰ ਦੇਣਗੇ, ਨਹੀਂ ਪਤੀਜਦੇ ਨਾ ਪਤੀਜਣ। ਮੈਂ ਇਹਨਾਂ ਨੂੰ ਮਨਾਉਣ ਵਾਸਤੇ ਨਹੀਂ, ਆਪਣਾ ਮਨ ਬਣਾਉਣ ਵਾਸਤੇ ਹੈ। ਆਪਣਾ ਮਨ ਬਣਾਉਣ ਵਾਸਤੇ ਗੁਰਬਾਣੀ ਦਾ ਗਿਆਨ ਲੈਣਾ ਸੀ, ਲੋਕਾਂ ਨੂੰ ਮਨਾਉਣ ਵਾਸਤੇ ਨਹੀਂ ਲੈਣਾ। ਦੂਜਿਆਂ ਨੂੰ ਤਾਂ ਦੱਸ ਦੇਣੀ ਹੈ ਗੱਲ, ਜਿਹਨੇ ਆਪਣਾ ਮਨ ਬਣਾਉਣਾ ਉਹ, ਜਿਹਨੇ ਆਪਣਾ ਮਨ ਬਣਾਉਣਾ ਉਹ ਇਹ ਪ੍ਰੋਸੀਜਰ ਅਡਾਪਟ ਕਰ ਲਵੇ, ਉਹਦੀ ਮਦਦ ਹੋ ਸਕਦੀ ਹੈ। ਲੈਣੇ ਨੇ ਆਪਣਾ ਮਨ ਬਣਾਉਣਾ ਤਾਂ ਉਹਨੇ ਫਾਇਦਾ ਉਠਾ ਲਿਆ। ਜਿਹਨੇ ਜਿਹਨੇ ਆਪਣਾ ਮਨ ਬਣਾਉਣਾ ਹੁੰਦਾ ਹੈ, ਉਹਨੂੰ ਲਾਭ ਹੋ ਜਾਂਦਾ ਹੈ, ਉਹਦੇ ਵਾਸਤੇ ਹੀ ਇਹ ਅਰਥ ਨੇ, ਉਹਦੇ ਵਾਸਤੇ ਹੀ ਇਹਦਾ ਫਾਇਦਾ ਹੋਣਾ, ਬਾਕੀਆਂ ਵਾਸਤੇ ਕੋਈ, ਉਹਨਾਂ ਨੇ ਤਾਂ ਮਨ ਬਣਾਉਣਾ ਹੀ ਨਹੀਂ ਆਪਣਾ। ਜਦ ਪਾਲ ਸਮੂਹਾ ਸਰਵਰ ਭਰਾ, ਉਹਨਾਂ ਨੇ ਪੀਣਾ ਹੀ ਨਹੀਂ ਪਾਣੀ ਜਿਹਨੇ, ਉਹਦੇ ਮਨੋਂ ਦਰਿਆ ਚੱਲਦਾ ਰਹੇ, ਉਹਨੇ ਕੀ ਲੈਣਾ? ਉਹਦਾ ਦਰਿਆ ਉੱਤੇ ਵੀ ਕਿਸ਼ਤੀ ਬਣਾ ਕੇ ਲੰਘ ਜੂਗਾ ਵੀ ਮੇਰਾ ਪੈਰ ਪਾਣੀ ਨਾ ਲੱਗ ਜਾਏ ਪੈਰਾਂ ਨੂੰ, ਭਿੱਜ ਨਾ ਜਾਵੇ।